ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੇਰੇ ਭੈਣ ਭਰਾਵਾਂ ਦੇ ਕੁਝ ਕੁ ਰੋਸਟਰਾਂ ਨੂੰ ਕਨਫਿਊਜ਼ਨ ਆ ਵੀ ਮੈਂ ਸ਼ਾਇਦ ਡਰ ਕੇ ਵੀਡੀਓ ਡਿਲੀਟ ਕਰਤੀਆਂ ਜਾਂ ਮੇਰੇ ਸਬਸਕ੍ਰਾਈਬਰ ਆ ਜਿਹੜੇ ਹਨਾ, ਉਹਨਾਂ ਨੂੰ ਮੇਰੀਆਂ ਵੀਡੀਓ ਤੱਕ ਉਹ ਪਹੁੰਚ ਨਹੀਂ ਪਾ ਰਹੇ ਕਿਉਂਕਿ ਮੈਂ ਵੀਡੀਓਜ਼ ਚੈਨਲ ਤੋਂ ਡਿਲੀਟ ਕਰਤੀਆਂ। ਐਕਚੁਅਲ ਦੇ ਵਿੱਚ ਮੈਨੂੰ ਕੋਈ ਜਾਣਕਾਰੀ ਨਹੀਂ ਸੀ YouTube ਦੇ ਬਾਰੇ ਦੇ ਵਿੱਚ ਹਨਾ। ਮੈਨੂੰ ਜਦੋਂ ਇਹਨਾਂ ਨੇ ਸਟ੍ਰਾਈਕ ਦਿੱਤੀ, ਮੈਂ ਹੁਣ ਦੱਸ ਰਹੀ ਹਾਂ ਤੁਹਾਨੂੰ, ਕਿਸੇ ਰੋਸਟਰ ਭੈਣ ਭਰਾਵਾਂ ਨੂੰ ਮੇਰਿਆਂ ਨੂੰ ਲੱਗਦਾ ਕਿ ਮੈਨੂੰ ਸਟ੍ਰਾਈਕ ਨਹੀਂ ਆਈ, ਮੈਨੂੰ ਜੈਸਮੀਨ ਮਾਹਲ ਵੱਲੋਂ ਸਟ੍ਰਾਈਕ ਆਈ ਆ। ਉਹਦਾ ਸਕਰੀਨਸ਼ਾਟ ਮੈਂ ਇੱਥੇ ਵੀਡੀਓ ਦੇ ਵਿੱਚ ਲਾਉਂਗੀ। ਮੈਨੂੰ ਜਦੋਂ ਸਟ੍ਰਾਈਕ ਆਈ ਆ, ਮੈਨੂੰ ਇਹ ਨਹੀਂ ਪਤਾ ਸੀ ਵੀ ਜੇ ਮੈਨੂੰ ਇਦਾਂ ਲੱਗਾ ਵੀ ਮੈਂ ਜੇ ਵੀਡੀਓ ਡਿਲੀਟ ਕਰ ਦੂੰਗੀ ਤਾਂ ਮੈਨੂੰ ਦੁਬਾਰਾ ਤੋਂ ਮਤਲਬ ਕਿ ਸਟ੍ਰਾਈਕ ਨਾ ਦੇ ਸਕਣਗੇ। ਇਸ ਕਰਕੇ ਮੈਂ ਛੇਤੀ ਛੇਤੀ ਉਹ ਵੀਡੀਓ ਡਿਲੀਟ ਕਰਤੀਆਂ, ਕਿਉਂਕਿ ਉਹ ਵੀਡੀਓ ਡਿਲੀਟ ਕਰਨ ਦਾ ਸਿਰਫ ਇਹੀ ਰੀਜ਼ਨ ਸੀ ਵੀ ਮੇਰਾ ਚੈਨਲ ਜੇ ਉਹਨਾਂ ਨੇ ਦੋ ਤਿੰਨ ਇਕੱਠੀਆਂ ਸਟ੍ਰਾਈਕ ਦੇ ਦਿੱਤੀਆਂ ਤਾਂ ਮੇਰਾ ਚੈਨਲ ਟਰਮੀਨੇਟ ਹੋ ਜਾਊਗਾ। ਜਿਹੜੇ ਭੈਣ ਭਰਾਵਾਂ ਤੱਕ ਮੈਂ ਆਪਦੀ ਆਵਾਜ਼ ਰੱਖਦੀ ਹਾਂ, ਆਪਾਂ ਰੋਸਟ ਕਰਦੇ ਹਾਂ ਹਨਾ, ਤਾਂ ਉਹਦੇ ਕਰਕੇ ਮੈਨੂੰ ਇੰਨੀ ਨੌਲੇਜ ਨਹੀਂ ਸੀ YouTube ਦੇ ਬਾਰੇ ਦੇ ਵਿੱਚ, ਤਾਂ ਉਸੇ ਕਰਕੇ ਮੇਰੇ ਤੋਂ ਗਲਤੀ ਹੋ ਗਈ, ਮੈਂ ਵੀਡੀਓ ਡਿਲੀਟ ਕਰ ਬੈਠੀ। ਤੇ ਉਸ ਤੋਂ ਬਾਅਦ ਹੀ ਜਦੋਂ ਹੀ ਇਹਨਾਂ ਦੀ ਸਟ੍ਰਾਈਕ ਆਈ ਆ, ਮੈਂ ਸਕਰੀਨਸ਼ਾਟ ਉਸ ਦਿਨ ਵੀ ਲਾਏ ਸੀ, ਮੈਂ ਹੁਣ ਵੀ ਤੁਹਾਨੂੰ ਲਗਾ ਦੂੰਗੀ। ਇਹਦਾ ਮੈਨੂੰ ਜਸਵੰਤ ਮਾਹਲ ਕਰਕੇ ਕਿਸੇ ਆਈਡੀ ਤੋਂ ਮੈਸੇਜ ਆਇਆ, ਕਮੈਂਟ ਆਇਆ ਕਿ ਇੱਕ ਸਟ੍ਰਾਈਕ ਵੱਜੀ ਆ, ਜੇ ਤੂੰ ਹੁਣ ਜੈਸਮੀਨ ਤੇ ਦੁਬਾਰਾ ਰੋਸਟ ਕੀਤਾ ਤਾਂ ਘਰੇ ਆ ਕੇ ਜੁੱਤੀਆਂ ਵੱਜਣਗੀਆਂ। ਇਹਦਾ ਪਹਿਲਾ ਮੈਸੇਜ ਮੈਨੂੰ ਇਹ ਆਇਆ, ਠੀਕ ਆ। ਉਸ ਤੋਂ ਬਾਅਦ ਮੈਨੂੰ ਆਇਆ ਕਿ ਸਾਡੇ ਕੋਲੇ ਦੋ ਚਾਂਸ ਹੋਰ ਹੈਗੇ ਆ, ਅਸੀਂ ਉਹ ਕਰ ਦਾਂਗੇ, ਠੀਕ ਆ। ਮੈਨੂੰ ਨਹੀਂ, ਕਿਉਂਕਿ ਬੰਦੇ ਦੇ ਆਬਵੀਅਸ ਹੁੰਦਾ ਜਦੋਂ ਸਟ੍ਰਾਈਕ ਵੱਜਦੀ, ਆਪਾਂ ਚੈਨਲ ਜਦੋਂ ਚਲਾਉਣੇ ਆ, ਮਿਹਨਤ ਨਾਲ ਹਰ ਬੰਦਾ ਚੈਨਲ ਚਲਾਉਂਦਾ, ਹਰ ਇੱਕ ਨੂੰ ਦੁੱਖ ਹੁੰਦਾ ਵੀ ਮੇਰਾ ਚੈਨਲ ਚਲਾ ਜਾਊਗਾ, ਹਨਾ। ਉਹ ਕੋਈ ਦਿੱਕਤ ਨਹੀਂ ਵੀ ਆਪਣੀ ਰੋਟੀ ਚੱਲਦੀ। ਦੇਖ, ਮੈਂ ਤਾਂ ਮਹੀਨੇ ਡੇਢ ਮਹੀਨੇ ਤੋਂ, ਮੈਂ ਸਾਰਿਆਂ ਨੂੰ ਪਤਾ, ਆਪਾਂ ਤਾਂ ਮਹੀਨੇ ਡੇਢ ਮਹੀਨੇ ਤੋਂ ਰੋਸਟ ਕਰਨ ਆਏ ਆ। ਜਿਹੜੇ ਭੈਣ ਭਰਾ ਪਹਿਲਾਂ ਤੋਂ ਰੋਸਟ ਕਰਦੇ ਆ ਰਹੇ ਆ, ਉਹ ਕਰਦੇ ਆ ਰਹੇ। ਆਪਾਂ ਤਾਂ ਮਹੀਨੇ ਡੇਢ ਮਹੀਨੇ ਤੋਂ ਆਏ ਸੀ। ਨਾ ਮੈਨੂੰ ਇੰਨੀ ਜਾਣਕਾਰੀ ਸੀਗੀ ਹਨਾ ਵੀ ਆਪਣਾ ਸਟ੍ਰਾਈਕ ਕਿਵੇਂ ਹੁੰਦਾ, ਕਿਵੇਂ ਨਹੀਂ ਹੁੰਦਾ। ਉਹ ਹੌਲੀ ਹੌਲੀ ਹੁਣ ਸਰਚਿੰਗ ਤੋਂ ਬਾਅਦ ਪਤਾ ਲੱਗਾ ਵੀ ਸਟ੍ਰਾਈਕ ਦਾ ਕੀ ਸਿਸਟਮ ਹੁੰਦਾ। ਆਪਾਂ ਇਹਨਾਂ ਦਾ ਕੰਟੈਂਟ ਯੂਜ਼ ਕੀਤਾ ਸੀ, ਲੰਬੀਆਂ ਕਲਿੱਪਸ ਯੂਜ਼ ਕੀਤੀਆਂ ਸੀ, ਇਸ ਕਰਕੇ ਇਹਨਾਂ ਨੇ ਆਪਾਂ ਨੂੰ ਉਹ ਦਿੱਤੀ, ਕਿਉਂਕਿ ਇਹਨਾਂ ਨੂੰ ਰੋਸਟਿੰਗ ਕਰਨ ਵਾਲੇ ਤਾਂ ਹਜ਼ਾਰਾਂ ਬੈਠੇ ਆ, ਦੋਧੀ ਨੂੰ ਤੇ ਇਹਦੀ ਜਨਾਨੀ ਨੂੰ, ਮੱਝ ਨੂੰ। ਹਾਂ, ਤੇ ਮੈਂ ਇੱਕ ਗੱਲ ਕਹਿਨੀ ਆ ਵੀ ਇਹਨੇ ਮੈਨੂੰ ਧਮਕੀ ਦਿੱਤੀ ਸੀ ਜੁੱਤੀਆਂ ਦੀ, ਠੀਕ ਆ। ਕਾਕਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਬੇਅਕਲਿਆ, ਜੁੱਤੀਆਂ ਮਾਰਨੀਆਂ ਕਿਸੇ ਜਨਾਨੀ ਨੂੰ ਸੌਖੀਆਂ ਨਹੀਂਗਾ। ਇਹ ਨਾ ਹੋਵੇ ਤੂੰ ਜੁੱਤੀਆਂ ਖਾ ਕੇ ਇੱਥੋਂ ਜਾਵੇਂ। ਨਾ ਆਪਾਂ ਅੱਜ ਡਰੇ ਸੀ, ਨਾ ਆਪਾਂ ਕੱਲ੍ਹ ਡਰੇ ਆ। ਕਿਸੇ ਨੂੰ ਲੱਗਦਾ ਰੋਸਟਰ ਭੈਣ ਭਰਾਵਾਂ ਨੂੰ ਵੀ ਡਰ ਕੇ ਡਿਲੀਟ ਕਰਤੀਆਂ, ਡਰਨ ਡਰਾਉਣ ਵਾਲੀ ਕੋਈ ਗੱਲ ਨਹੀਂ। ਜੇ ਮੈਂ ਹਾਈਡ ਫੇਸ ਰੱਖਿਆ ਹੁੰਦਾ ਫੇਰ ਵੀ ਹੁੰਦਾ ਵੀ ਆਪਾਂ ਨੂੰ ਕੀ ਆ, ਸਟ੍ਰਾਈਕ ਵੱਜ ਗਈ, that's it. ਆਪਾਂ ਜੇ ਸਾਹਮਣੇ ਫੇਸ ਲੈ ਕੇ ਆਏ, ਇੱਕ ਕੁੜੀ ਲਈ ਇਹੀ ਬਹੁਤ ਵੱਡੀ ਗੱਲ ਹੁੰਦੀ ਕਿ ਸਾਹਮਣੇ ਆ ਕੇ ਰੋਸਟ ਕਰ ਰਹੀ ਆ, ਐਵੇਂ ਬੁਜ਼ਦਲਾਂ ਵਾਂਗੂ ਨਾ ਪਿੱਛੇ ਲੁੱਕ ਕੇ ਰੋਸਟ ਨਹੀਂ ਕਰਦੀ ਮੈਂ। ਤੇ ਦੂਜੀ ਗੱਲ, ਮੈਨੂੰ ਸਟ੍ਰਾਈਕ ਆਈ ਸੀ, ਇਹ ਸੱਚ ਆ, ਉਹਦਾ ਮੈਂ ਮੇਲ ਦੀ ਤੁਹਾਨੂੰ ਸਕਰੀਨਸ਼ਾਟ ਵੀ ਲਾਉਂਗੀ। ਤੇ ਹੁਣ ਇਹ ਵੀਡੀਓ ਬਣਾਉਣ ਦਾ ਮੇਰਾ ਇਹੀ ਮਕਸਦ ਆ ਵੀ ਸਾਰਿਆਂ ਨੂੰ ਕਨਫਿਊਜ਼ਨ ਹੋਈ ਪਈ ਆ ਵੀ ਮੈਂ ਡਰ ਕੇ ਸ਼ਾਇਦ ਮੀਨੂ ਸੀਰਾ ਨੇ ਉਹਨੂੰ ਸਟ੍ਰਾਈਕ ਦਿੱਤੀ ਸੀ, ਮੈਂ ਡਰ ਕੇ ਡਿਲੀਟ ਕਰਤੀਆਂ ਵੀਡੀਓ, ਹਨਾ।
ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ। ਮੈਨੂੰ ਤਾਂ ਇਹ ਸੀਗਾ ਵੀ ਮੈਂ ਡਿਲੀਟ ਕਰਤੀਆਂ ਤਾਂ ਹੋ ਸਕਦਾ ਮੈਨੂੰ ਦੁਬਾਰਾ ਸਟ੍ਰਾਈਕ ਨਾ ਆਵੇ, ਹਨਾ। ਹਰ ਬੰਦੇ ਨੂੰ ਹੁੰਦਾ ਵੀ ਆਪਾਂ ਚੈਨਲ ਚਲਾਇਆ ਮਿਹਨਤ ਨਾਲ, ਕਿਉਂਕਿ ਹਰ ਚੀਜ਼ ਤੇ ਟਾਈਮ ਲੱਗਦਾ, ਮੋਨੇਟਾਈਜੇਸ਼ਨ ਤੇ ਵੀ 2 ਮਹੀਨੇ ਲੱਗ ਜਾਂਦੇ ਆ, ਕਿਉਂਕਿ ਹਰ ਬੰਦੇ ਦੀ ਮਿਹਨਤ ਲੱਗਦੀ ਆ। ਬਾਕੀ ਇਹ ਵਲੌਗਰ ਤਾਂ ਕੀ ਕਰਦੇ ਆ, ਇਹਨਾਂ ਨੇ ਤਾਂ ਬਸ ਰੈਂਡਮਲੀ ਬਣਾਈ ਵਲੌਗ ਬਣਾਇਆ, ਜਿਵੇਂ ਇਹ ਕਰਦੇ ਆ, ਬਿਠਾ ਲੈਂਦਾ ਜਨਾਨੀਆਂ, ਜਨਾਨੀ ਦਿਖਾਊ ਮੈਂ ਕਮਾਵਾਂ, ਠੀਕ ਆ, ਤੇ ਧਮਕੀਆਂ ਦਵਾਉਂਦਾ। ਫਿਰ ਜੇ ਇਹਦੇ ਚ ਐਡੀ ਹਿੰਮਤ ਸੀ, ਆਪਦੀ ਡਾਇਰੈਕਟ ਆਪਦੀ ਪਰਸਨਲ ਆਈਡੀ ਤੋਂ ਜੈਸਮੀਨ ਕਰਦੀ, ਇਹਦਾ ਖਸਮ ਕਰਦਾ ਮੈਨੂੰ ਜਸਵੰਤ ਮਾਲ, ਮੈਨੂੰ ਨਹੀਂ ਪਤਾ ਕਿਹੜੀ ਲੰਡੀ ਬੁੱਚੀ ਹੈਗੀ ਆ, ਤੇ ਉਹਨੇ ਮੈਨੂੰ ਕਮੈਂਟ ਕੀਤਾ। ਜਦੋਂ ਮੈਂ ਵੀਡੀਓ ਪਾਈ, ਉਦੋਂ ਬਾਅਦ ਇਹਨਾਂ ਨੇ ਸਾਰੇ ਕਮੈਂਟ ਮੇਰੀ ਇੱਕ ਵੀਡੀਓ ਦੇ ਥੱਲੋਂ ਡਿਲੀਟ ਕਰਤੇ ਆ। ਆਪਾਂ ਨੂੰ ਇਹਨਾਂ ਨਾਲ ਕੋਈ ਉਹ ਪ੍ਰੋਬਲਮ ਨਹੀਂ ਸੀ, ਆਪਾਂ ਰੋਸਟ ਕਰਦੇ ਸੀ ਕਿਉਂਕਿ ਇਹਨਾਂ ਨੂੰ ਹਜ਼ਾਰਾਂ ਦੁਨੀਆ ਰੋਸਟ ਕਰਦੀ ਸੀ, ਕਿਉਂਕਿ ਇਹ ਵਿਖਾਉਂਦੇ ਵਲੌਗਿੰਗ ਦੇ ਵਿੱਚ ਆ, ਇੱਕ ਜਗ੍ਹਾ ਤੇ ਵਲੌਗਿੰਗ ਕਰਦੇ ਆ, ਬੈਠੇ ਰਹਿੰਦੇ ਆ, ਬਸ ਵਲੌਗ ਬਣਾਈ ਜਾਂਦੇ ਆ, ਜਨਾਨੀਆਂ ਦਿਖਾਈ ਜਾਂਦੇ ਆ, ਜਨਾਨੀ ਪ੍ਰੈਗਨੈਂਸੀ ਵਾਲੀ ਉਹਦਾ ਢਿੱਡ ਦਿਖਾਈ ਜਾਂਦੇ ਆ, ਵੀ ਕੋਈ ਚੱਜ ਦਾ ਮੈਸੇਜ ਨਹੀਂ ਛੱਡਦੇ, ਕਿਉਂਕਿ ਇਹਨਾਂ ਨੂੰ ਤਾਂ ਹਜ਼ਾਰ ਜਣਾ ਰੋਸਟ ਕਰਦਾ। ਕਈ ਮੁੰਡੇ ਤਾਂ ਆਏ ਆ, ਇਹਨਾਂ ਦੀ ਮਾਂ ਭੈਣ ਵੀ ਇੱਕ ਇੰਨੀ ਕਰਦੇ ਆ। ਇਹ ਬੁਜ਼ਦਿਲ ਇਹੋ ਜਿਹੇ ਆ, ਇਹ ਜਨਾਨੀਆਂ ਨਾਲ ਪੰਗੇ ਲੈਂਦੇ ਆ। ਇਹਨਾਂ ਨੂੰ ਆਏਂ ਆ ਵੀ ਮੀਨੂ ਸੀਰਾ ਟੁੱਚੂ ਔਰਤ ਜੇ ਉਹਨਾਂ ਨੂੰ ਕਰ ਗਈ, ਸਟ੍ਰਾਈਕ ਕਰ ਗਈ, ਵੀ ਜੇ ਅਸੀਂ ਵੀ ਸਟ੍ਰਾਈਕ ਮਾਰ ਦਾਂਗੇ ਤਾਂ ਰੋਸਟਰ ਡਰ ਜਾਣਗੇ। ਮੇਰੀ ਗੱਲ ਸੁਣ ਲਾ ਮੁੱਛਲਾ, ਨਾ ਮੈਂ ਅੱਜ ਡਰੀ ਆ, ਨਾ ਮੈਂ ਕੱਲ੍ਹ ਡਰੀ। ਮੇਰੇ ਨੂੰ ਜਿੰਨੀਆਂ ਮਰਜ਼ੀ ਸਟ੍ਰਾਈਕਾਂ ਮਾਰੀ ਜਾਇਓ ਤੁਸੀਂ, ਮੇਰਾ ਤਾਂ ਚੈਨਲ ਦੂਜਾ ਆਲਰੇਡੀ ਬਣ ਗਿਆ। ਮੈਂ ਤਾਂ ਦੋ ਛੱਡ 10 ਚੈਨਲ ਮੈਂ ਬਣਾ ਲੈਣੇ ਆ ਤੇ ਮੈਂ ਰੋਸਟ ਹੁਣ ਛੱਡਣਾ ਨਹੀਂ। ਮੈਂ ਚਾਹੇ ਤੁਹਾਡੀਆਂ ਕਲਿੱਪਾਂ ਨਾ ਲਾਵਾਂ, ਮੈਂ ਡਾਇਰੈਕਟ ਰੋਸਟ ਕਰੂੰਗੀ। ਜਿਹੜੇ ਮੇਰੇ ਭੈਣ ਭਰਾ ਮੈਨੂੰ ਵੇਖਣ ਵਾਲੇ ਆ ਨਾ, ਮੈਂ ਆਪ ਦੀ ਸਟੋਰੀ ਟੈਲਿੰਗ ਦੇ ਵਿੱਚ ਡਾਇਰੈਕਟ ਰੋਸਟ ਕਰੂੰਗੀ। ਕੱਲੀਆਂ ਤੁਹਾਡੀਆਂ ਫੋਟੋਆਂ ਲਾ ਕੇ, ਥੰਬਨੇਲ ਲਾ ਕੇ ਮੈਨੂੰ ਤੁਹਾਡਾ ਕੰਟੈਂਟ ਚੱਕਣ ਦੀ ਲੋੜ ਨਹੀਂ, ਕਿਉਂਕਿ ਮੇਰੇ ਕੋਲੇ ਆਪਦਾ ਹੀ ਬੋਲਣ ਨੂੰ ਕੰਟੈਂਟ ਹੈਗਾ ਵਾ, ਜੇ ਤੁਹਾਡਾ ਵਹਿਮ ਹੋਵੇ। ਪਹਿਲੀ ਗੱਲ, ਤੁਹਾਡੇ ਵਰਗੇ ਟੁੱਚੂ ਬੰਦਿਆਂ ਦਾ ਕੋਈ ਕੰਟੈਂਟ ਨਹੀਂ ਆ। ਲੰਡੂ ਵਲੌਗਰ ਆ ਤੁਸੀਂ, ਸਮਝਦੇ ਆ ਆਪਦੇ ਆਪ ਨੂੰ ਨਰੂਲਿਆਂ ਦੇ ਬਰਾਬਰ ਤੇ ਇੰਦਰ ਕੀਰਤ ਹੋਣਾਂ ਦੇ ਬਰਾਬਰ। ਉਹ ਤਾਂ ਸਦੀਆਂ ਵੇਲੇ ਦੇ ਮਿਹਨਤਾਂ ਕਰਦੇ ਆ ਰਹੇ ਆ ਅਗਲੇ। ਜਨਾਨੀਆਂ ਵਿਖਾਉਣੀਆਂ ਨਾ, ਕਹਿੰਦੇ ਹੁੰਦੇ ਆ ਹਰ ਇੱਕ ਬੰਦੇ ਦੇ ਵਿੱਚ ਦਮ ਨਹੀਂ ਹੁੰਦਾ। ਤੂੰ ਤਾਂ ਭੋਰਦਾ ਚਵਲਾਂ ਆ ਕੇ, ਹਰ ਵੀਡੀਓ ਦੇ ਵਿੱਚ ਆ ਕੇ ਚਵਲਾਂ ਘੋੜਦਾ, ਜਨਾਨੀਆਂ ਦੇ ਦੁਆਲੇ ਤੂੰ ਵਲੌਗ ਕਰਕੇ ਬੈਠਾ ਰਹਿਣਾ। ਵਲੌਗ ਬਣਾਉਣਾ ਉੱਥੇ ਕੋਈ ਤੇਰੇ ਵਲੌਗ ਦੇ ਵਿੱਚ ਕੱਢਣ ਪਾਉਣ ਨੂੰ ਨਹੀਂ ਹੁੰਦਾ। ਜੇ ਕੋਈ ਸਿਆਣਾ ਬੰਦਾ, ਤੁਹਾਡੇ ਮਗਰ ਦੁਨੀਆ ਇੰਨੀ ਕਿਉਂ ਪਈ ਆ? ਕਿਉਂਕਿ ਤੁਹਾਡੇ ਵਲੌਗ ਦੇ ਵਿੱਚ ਜਨਾਨੀਆਂ ਤੋਂ ਸਿਵਾਏ ਕੱਖ ਨਹੀਂ ਹੁੰਦਾ। ਜਨਾਨੀਆਂ ਬਿਠਾਉਣੇ ਆ ਜਾਂ ਗਧੇ ਵਾਂਗੂ ਹਿਣਕਦੇ ਰਹਿੰਦੇ ਆ ਜਾਂ ਸਾਰੇ ਟੱਬਰ ਦੇ ਆਲੇ ਦੁਆਲੇ। ਤੁਸੀਂ ਕਹਿੰਦੇ ਆ ਨਾ ਗਿਆਨ ਵੰਡਦੀ ਸੀ ਤੇਰੀ ਜਨਾਨੀ, ਰੋਸਟਰਾਂ ਦੇ ਸਿਰੋਂ, ਸਾਡੇ ਸਿਰੋਂ ਰੋਟੀ ਚੱਲਦੀ ਰੋਸਟਰਾਂ ਦੀ, ਚੱਲੀ ਜਾਣ, ਅਸੀਂ ਸਟ੍ਰਾਈਕ ਨਹੀਂ ਮਾਰਦੇ। ਤਾਂ ਫਿਰ ਕਿਉਂ ਸਟ੍ਰਾਈਕ ਮਾਰੀ? ਫਿਰ ਕਿਉਂ? ਤੁਹਾਨੂੰ ਪਹਿਲਾਂ ਤੁਹਾਡੇ 'ਚ ਦਮ ਨਹੀਂ ਸੀ, ਤੁਹਾਡੇ 'ਚ ਗਾਣੀ ਨਹੀਂ। ਇੱਕ ਟੁੱਚੂ ਔਰਤ ਨੇ ਉਹੋ ਜਿਹੀ ਉਹ ਬੇਅਕਲੀ ਜਿਹਨੂੰ ਸਿਰ ਚੜ੍ਹਾਇਆ ਲੋਕਾਂ ਨੇ, ਖਾਂਦੀ ਲੋਕਾਂ ਸਿਰੋਂ ਤੇ ਲੋਕਾਂ ਦੇ ਚੁੱਲ੍ਹੇ 'ਚ ਲੱਤ ਮਾਰਦੀ ਹੈ। ਜੇ ਕਿਸੇ ਭੈਣ ਭਰਾ ਨੇ ਚੈਨਲ ਬਣਾਇਆ, ਜੇ ਕੋਈ ਚਾਰ ਪੈਸੇ ਉਹਨੂੰ ਆ ਜਾਣਗੇ, ਅਗਲਾ ਆਪਦਾ ਘਰ ਚਲਾ ਲੂਗਾ। ਜਿਵੇਂ ਤੂੰ ਮੰਗਤੀ ਬਣੀ ਫਿਰਦੀ ਸੀ ਨਾ, ਰੋਸਟਰ ਮੰਗਤੇ ਬਣ ਕੇ ਨਹੀਂ ਪੈਸੇ ਮੰਗਦੇ ਕਿਸੇ ਤੋਂ ਵੀ ਰੋ ਧੋ ਕੇ ਮੇਰਾ ਭਰਾ ਮਰ ਗਿਆ, ਮੇਰਾ ਫਲਾਨਾ ਮਰ ਗਿਆ।
ਇਹ ਮੀਨੂ ਸੀਰਾ ਦੀ ਮੈਂ ਗੱਲ ਕਰ ਰਹੀ ਆ। ਇਹ ਸਿਆਪੇ ਦੀ ਜੜ ਇਹੀ ਜਨਾਨੀ ਆ। ਇਹਨੇ ਹੁਣ ਬੰਦਾ, ਕਹਿੰਦੇ ਹੁੰਦੇ ਆ, ਬੰਦਾ ਵੀ ਜਨਾਨੀ ਬਣਾ ਰੱਖਿਆ ਸਾਰਾ ਟੱਬਰ। ਇਹ ਮੁੰਡਾ ਇਹਦਾ ਕੋਈ ਬਿਮਾਰ ਬਮੂਰ ਨਹੀਂ, ਡਰਾਮੇ ਕਰਦੀ ਆ। ਮੇਰੇ ਏਰੀਏ ਦੀ ਆ ਇਹ ਮੀਨੂ ਸੀਰਾ, ਜਿਹੜੀ ਏਰੀਏ ਦੀ ਮੈਂ ਆ ਨਾ, ਮੇਰੇ ਤੋਂ ਇਹ ਕੁਛ ਦੂਰੀ ਤੇ ਹੀ ਆ ਜਿਹਨੂੰ ਇਹਨੇ ਸਟ੍ਰਾਈਕ ਮਾਰੀ ਆ। ਇਹ ਜ਼ਿਆਦਾ ਅੱਜ ਕੱਲ੍ਹ ਚਾਂਭਲੀਆਂ ਹੋਈਆਂ ਨੇ। ਇਹਨਾਂ ਨੂੰ ਤਾਂ ਕਹਿੰਦੇ ਹੁੰਦੇ ਗਲੀ ਦਾ ਕੁੱਤਾ ਨਹੀਂ ਪੁੱਛਦਾ। ਇਹੋ ਜਿਹੀਆਂ ਖਾਨ ਸੂਰੀਆਂ ਨੂੰ ਕੋਈ ਦਿਹਾੜੀ ਨਾ ਕਰਨ ਲੈ ਕੇ ਜਾਵੇ। ਤੇ ਜਿਨ੍ਹਾਂ ਨੇ ਸਟ੍ਰਾਈਕ ਮਾਰਤੀ, ਗੱਲਾਂ ਮਾਰਦੀ ਆ। ਪਹਿਲਾਂ ਚੁੱਲ੍ਹੇ ਨਹੀਂ ਤਪਦੇ ਸੀ, ਉਦੋਂ ਮਿੰਨਤਾਂ ਕੱਢਦੀ ਸੀ, ਖੋਲਿਆਂ 'ਚ ਬੈਠੀ ਸੀ। ਅੱਜ ਇਹਦੇ ਮਹਿਲ ਬਣ ਗਏ, ਚੰਦੇ ਹੀ ਇਕੱਠੇ ਕੀਤੇ ਆ, ਮੰਗਤੀ ਹੋਈ ਬਣੀ ਆ, ਭੀਖ ਹੀ ਮੰਗੀ ਆ ਤੂੰ ਆ ਕਰ ਕਰਕੇ ਨਾ ਪੋਡਕਾਸਟ ਚੈਨਲਾਂ ਤੇ ਰੋ ਰੋ ਕੇ, ਡਰਾਮੇ ਕਰ ਕਰਕੇ ਨਹਿਰਾਂ ਤੇ ਬਹਿ ਗਈ, ਕਿਤੇ ਕਿੱਥੇ ਜਾ ਕੇ ਬਹਿ ਗਈ। ਇਹ ਸਾਰੇ ਇਹਨੇ ਡਰਾਮੇ ਕਰਕੇ, ਰੋ ਧੋ ਕੇ, ਲੋਕਾਂ ਤੋਂ ਪੈਸਾ ਇਕੱਠਾ ਕਰਕੇ ਇਹਨੇ ਘਰ ਬਣਾ ਲਿਆ। ਤੇ ਹੁਣ ਤੂੰ ਐਡੇ ਜੋਗੀ ਹੋ ਗਈ ਵੀ ਤੂੰ ਰੋਸਟਰਾਂ ਨੂੰ ਤੂੰ ਸਟ੍ਰਾਈਕ ਮਾਰੇਂਗੀ। ਕਿੰਨੀਆਂ ਕੁ ਸਟ੍ਰਾਈਕਾਂ ਮਾਰੇਂਗੀ? ਕੀ ਕੰਟੈਂਟ ਹੁੰਦਾ ਤੇਰੇ ਕੋਲੇ? ਖਾਨ ਸੂਰੀ ਬਣ ਕੇ ਤੂੰ ਜਵਾਕਾਂ ਨੂੰ ਵਿਗਾੜਨ ਤੇ ਤੁਰੀ ਆ। ਕੁਰਕਰਿਆਂ ਦੇ ਕੰਪੀਟੀਸ਼ਨ ਕਰਾ ਤੇ, ਫਲਾਨੇ ਮੈਗੀਆਂ ਦੇ ਕੰਪੀਟੀਸ਼ਨ ਕਰਾ ਤੇ, ਤੇ ਮੁੜ ਕੇ ਜਿਹੜੀ ਜਨਾਨੀ ਆਪਦਾ ਮੁੰਡਾ ਬਿਮਾਰ ਹੋਣ ਤੋਂ ਬਾਅਦ ਉੱਥੇ ਸਿੰਪਥੀ ਲੈ ਸਕਦੀ ਆ, ਰੀਲਾਂ ਪਾ ਸਕਦੀ ਆ, ਤੈਨੂੰ ਲਾਹਨਤਾਂ ਜਿੰਨੀਆਂ ਪਈਆਂ ਨਾ। ਹੁਣ ਤੂੰ ਸਿੱਧੂ ਮੂਸੇ ਵਾਲੇ ਨੂੰ ਵਿੱਚ ਲੈ ਕੇ ਆ ਗਈ, ਸਿੱਧੂ ਮੂਸੇ ਵਾਲੇ ਦਾ ਮੈਂ ਗਾਣਾ ਲਾਇਆ ਸੀ। ਓਏ ਆਪਦੀ ਭੰਡੀ ਨੂੰ ਡਰਦੇ ਤੁਸੀਂ ਹੁਣ ਅੱਗੇ ਸਿੱਧੂ ਮੂਸੇ ਵਾਲੇ ਨੂੰ ਕਰਤਾ ਵੀ ਉਹਦੇ ਗਾਣੇ ਕਰਕੇ ਮੈਨੂੰ ਹੇਟ ਮਿਲੀ ਆ। ਉਹ ਮਾੜਾ ਮੋਟਾ ਬੇਅਕਲਗੇ, ਤੂੰ ਦਿਮਾਗ ਤੋਂ ਕੰਮ ਲੈਂਦੀ ਵੀ ਤੂੰ ਵੀ YouTube ਦੇ ਸਿਰੋਂ ਹੀ ਲੰਗਰ ਖਾਨੀ ਆ, ਜਿਹੜੇ ਖਾਨੀ ਆ ਨਾ ਪੀਜ਼ੇ ਬਰਗਰ, YouTube ਲੋਕਾਂ ਦੇ ਸਿਰੋਂ ਹੀ ਖਾਨੀ ਆ। ਤੇਰੇ ਪਿਓ ਦੀ YouTube ਨਹੀਂ ਸੀ ਤੂੰ ਸਟ੍ਰਾਈਕ ਮਾਰਨ ਲੱਗੀ ਸੋਚਦੀ। ਤਾਂ ਇਹਦੇ ਕਰਕੇ ਆ ਇਹਦੇ ਖਸਮ ਨੂੰ, ਮੱਝ ਦੇ ਖਸਮ ਨੂੰ ਵਹਿਮ ਹੋ ਗਿਆ ਵੀ ਜੇ ਉਹ ਟੁੱਚੀ ਔਰਤ ਮਾਰ ਸਕਦੀ ਹੈ ਸਟ੍ਰਾਈਕ ਕਿਸੇ ਵਲੌਗਰ ਰੋਸਟਰ ਨੂੰ, ਤੇ ਅਸੀਂ ਕਿਉਂ ਨਹੀਂ ਮਾਰ ਸਕਦੇ? ਇਸ ਕਰਕੇ ਉਸ ਹਵਾ ਦੇ ਵਿੱਚ ਆ ਕੇ ਕਿੰਨੀਆਂ ਕੁ ਤੁਸੀਂ ਮਾਰ ਲਓਗੇ ਸਟ੍ਰਾਈਕਾਂ? 10 ਚੈਨਲਾਂ ਤੇ ਮਾਰ ਲਓਗੇ, 15 ਤੇ। ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਲੋਕ ਪਿੱਛਾ ਛੱਡ ਦੇਣਗੇ? ਕਿਹਦੇ ਕਿਹਦੇ ਮੂੰਹ ਬੰਦ ਕਰੋਗੇ? ਹਜ਼ਾਰਾਂ ਲੋਕ ਬੈਠੇ ਆ, ਤੁਹਾਨੂੰ ਬਾਹਰੋਂ ਵੀ ਲੋਕ ਤੁਹਾਨੂੰ ਗਾਲਾਂ ਕੱਢਦੇ ਆ, ਸਾਰਿਆਂ ਦੇ ਜੁੱਤੀਆਂ ਮਾਰਦੇ। ਕਮੈਂਟ ਕਿਉਂ ਹਾਈਡ ਕਰਦੇ ਆ ਤੁਸੀਂ? ਕਮੈਂਟ ਰੱਖੋ ਜੇ ਤੁਹਾਡੀ 'ਚ ਇੰਨਾ ਹਿੰਮਤ ਆ ਨਾ, ਐਡਾ ਤੁਹਾਡੇ 'ਚ ਦਮ ਹੈਗਾ ਤੁਹਾਡੇ 'ਚ। ਤੁਸੀਂ ਕਮੈਂਟ ਨਾ ਡਿਲੀਟ ਕਰੋ। 20 ਜਣਿਆਂ ਨੂੰ ਤੁਸੀਂ ਕਹਿੰਦੇ ਹੁੰਦੇ ਆ, 20,000 ਬੰਦੇ ਨੂੰ ਤੁਸੀਂ ਬਲੌਕ 'ਚ ਪਾਇਆ ਹੋਇਆ ਵੀ ਸਾਨੂੰ ਕੋਈ ਆ ਕੇ ਗਾਲ ਨਾ ਕੱਢ। ਜਦੋਂ ਕੋਈ ਤੁਹਾਨੂੰ ਕਮੈਂਟ ਕਰਦਾ, ਤੁਹਾਨੂੰ ਕੁਝ ਪੁੱਛਦਾ ਵੀ ਇਹਦਾ ਕੀ ਮਤਲਬ ਹੁੰਦਾ, ਉਦੋਂ ਤੁਸੀਂ ਛੇਤੀ ਮਚਲਾਉਣੇ ਆ, ਤੁਹਾਡੇ ਟੱਬਰ ਦੇ ਮਿਰਚਾਂ ਲੱਗ ਜਾਂਦੀਆਂ ਥੱਲੋਂ ਲੈ ਕੇ ਤਾਂਹ ਤੱਕ। ਉਦੋਂ ਤੁਸੀਂ ਨਾਲ ਦੀ ਨਾਲ ਵੀਡੀਓ ਡਿਲੀਟ ਕਰ ਜਾਂਦੇ ਆ ਵੀ ਥੱਲੋਂ ਕਮੈਂਟ ਅਗਲੇ ਦਾ ਵੀ ਅਗਲੇ ਨੇ ਸਾਨੂੰ ਇਹ ਗੱਲ ਪੁੱਛ ਕਿਉਂ ਲਈ, ਤੇ ਦੂਜਿਆਂ ਨੂੰ ਤੁਸੀਂ ਖੱਚ ਦੱਸਦੇ। ਤੇਰੀ ਜਨਾਨੀ ਤਾਂ ਕਹਿੰਦੀ ਸੀ ਰੋਸਟਰ ਸਾਡੇ ਸਿਰੋਂ ਖਾਂਦੇ ਆ, ਤੇ ਫਿਰ ਜੇ ਖਾਂਦੇ ਸੀ ਤੇ ਫਿਰ ਤੁਹਾਡੀਆਂ ਕੀ ਮਿਰਚਾਂ ਲੜਦੀਆਂ ਸੀ? ਫਿਰ ਚੱਲੀ ਜਾਣ ਦਿਓ। ਇੱਕ ਰੋਸਟਰ ਬੰਦ ਕਰਾ ਲਓਗੇ, ਦੋ ਕਰਾ ਲਓਗੇ, ਫਿਰ ਗਿਆਨ ਨਾ ਝਾੜਿਆ ਕਰੋ। ਉਦੋਂ ਤਾਂ ਗਿਆਨ ਦੀ ਦੇਵੀ ਬਣਦੀ ਸੀ, ਲੋਕਾਂ ਦੇ ਵਿੱਚ ਸਿੰਪਥੀਆਂ ਗੇਨ ਕਰਦੀ ਸੀ ਵੀ ਅਸੀਂ ਲੋਕਾਂ ਨੂੰ ਮਾੜਾ ਨਹੀਂ ਕਰਦੇ, ਚੰਗਾ ਨਹੀਂ ਕਰਦੇ। ਤੁਸੀਂ ਹੈ ਹੀ ਖੱਚ ਆ, ਤੁਸੀਂ ਤਾਂ ਇਹ ਔਕਾਤਾਂ ਦਿਖਾਉਣੇ ਆ। ਸਣੇ ਮੀਨੂ ਸੀਰਾ, ਇਹ ਜਿਹੜੇ ਸਟ੍ਰਾਈਕਾਂ ਮਾਰਦੇ ਆ ਨਾ, ਖੱਚ ਆ। ਕਿੰਨਾ ਟਾਈਮ ਕਿਸੇ ਦੀ ਆਵਾਜ਼ ਬੰਦ ਕਰ ਲਓਗੇ? ਇਟਲੀ ਵਾਲੇ ਭਰਾ ਦਾ, ਫਰੈਸ਼ੀ ਕੈਨੇਡੀਅਨ ਦੇ ਚੈਨਲ ਤੇ, ਉਹਨਾਂ ਤੇ ਕਿਹੜਾ ਸਟ੍ਰਾਈਕਾਂ ਨਹੀਂ ਵੱਜੀਆਂ ਸੀ? ਅੱਜ ਕਰਦੇ ਆ ਨਾ ਮਾਂ ਭੈਣ ਛਿੱਤਰ ਦੇ ਨਾਲ ਇੱਕ, ਨਾਲੇ ਡੰਡੇ ਦੇ ਨਾਲ, ਤੇ ਕਿਹੜਾ ਬੋਲਦਾ ਉਹਨਾਂ ਦੇ ਮੂਹਰੇ ਜਾ ਕੇ? ਇਹ ਟਾਈਮ ਲੱਗਦਾ ਹੁੰਦਾ, ਹਰ ਚੀਜ਼ ਨੂੰ ਟਾਈਮ ਲੱਗਦਾ, ਹਰ ਬੰਦੇ ਦੇ ਪਹੁੰਚਣ ਤੇ, ਲੋਕਾਂ ਤੱਕ ਆਵਾਜ਼ ਜਾਣ ਤੇ ਨਾ ਹਰ ਬੰਦੇ ਤੇ ਟਾਈਮ ਲੱਗਦਾ। ਐਂ ਤਾਂ ਕਹਿੰਦੇ ਹੁੰਦੇ ਆ, ਹਰ ਕੋਈ ਦਬਾ ਕੇ ਬੰਦ ਕਰ ਦੂਗਾ ਆਵਾਜ਼ ਅਗਲੇ ਦੀ, ਤੇਰੇ ਤੋਂ ਬੰਦ ਨਹੀਂ ਹੋਣੀ, ਕਿਉਂਕਿ ਤੈਨੂੰ 1000 ਜਣਾ ਰੋਸਟ ਕਰਨ ਵਾਲਾ। ਮੈਂ ਵੀ ਚਲੀ ਜਾਊਂਗੀ, ਮੇਰਾ ਹੋਰ ਚੈਨਲ ਆਜੂ, ਟਾਈਮ ਲੱਗ ਜੂ, 2 ਮਹੀਨਿਆਂ ਨੂੰ ਮੈਂ ਲੋਕਾਂ ਸਾਹਮਣੇ ਆਜੂ, ਪਰ ਹੋਰ ਬਥੇਰੇ ਮੇਰੇ ਭਰਾ ਤੇ ਭੈਣਾਂ ਬੈਠੀਆਂ ਨੇ ਜਿਹੜੀਆਂ ਤੁਹਾਨੂੰ ਰੋਸਟ ਕਰਨ ਨੂੰ ਬੈਠੀਆਂ ਨੇ। ਕਿਉਂਕਿ ਜਦੋਂ ਤੁਹਾਡੇ 'ਚ ਕੱਢਣ ਪਾਉਣ ਨੂੰ ਨਹੀਂ, ਤੁਹਾਡੇ ਵਲੌਗਾਂ 'ਚ, ਤੁਹਾਡੇ ਵੀਡੀਓ 'ਚ ਤੰਤ ਹੈ ਨਹੀਂ, ਤਾਂ ਤੁਹਾਨੂੰ ਫਿਰ ਇਹ ਪ੍ਰੋਬਲਮ ਆਉਣੀ ਆਉਣੀ ਆ ਫਿਊਚਰ ਦੇ ਵਿੱਚ, ਜਦੋਂ ਤੱਕ ਤੁਸੀਂ YouTube ਤੇ ਹੈਗੇ ਆ। ਤੇ ਇੱਕ ਗੱਲ ਰਹੀ ਗੱਲ ਹੋਰ, ਜਦੋਂ ਤੁਸੀਂ ਪਬਲਿਕ ਕਰਦੇ ਆ ਨਾ, ਤਾਂ ਤੁਸੀਂ ਪਬਲਿਕ ਕਰਨ ਵੇਲੇ ਇਹ ਪ੍ਰਾਪਰਟੀ ਪਬਲਿਕ ਦੀ ਹੋ ਜਾਂਦੀ ਆ। ਜਿਵੇਂ ਕਿ ਮੈਂ ਵੀ ਬੋਲ ਰਹੀ ਆ, ਇਹ ਪਬਲਿਕਲੀ ਹੋ ਜਾਣੀ ਆ, ਕੋਈ ਵੀ ਮੇਰੀ ਕਲਿੱਪ ਕੱਟ ਕੇ ਇਹਦਾ ਯੂਜ਼ ਕਰ ਸਕਦਾ। ਜੇ ਕੋਈ ਚੰਗਾ ਲੱਗਦਾ, ਉਹ ਚੰਗਾ ਵੀ ਕਰ ਸਕਦਾ, ਮਾੜਾ ਲੱਗਦਾ ਅਗਲੇ ਨੂੰ, ਉਹਦਾ ਪੁਆਇੰਟ ਆਫ View ਆ, ਉਹ ਮਾੜਾ ਵੀ ਪੁਆਇੰਟ ਆਫ View ਮੇਰੀ ਤੇ ਵੀ ਰੱਖ ਸਕਦਾ, ਤੁਹਾਡੀ ਤੇ ਵੀ ਰੱਖ ਸਕਦਾ। ਇਹਦੇ ਵਿੱਚ ਐਡੀ ਉਹ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਫਿਰ ਬਿੰਦਾਸ ਆਪਦਾ ਕੰਮ ਕਰੀ ਜਾਓ, ਕਿਉਂਕਿ ਜੇ ਫਿਰ ਜਾਂ ਤਾਂ ਬਈ ਆਪਦੀਆਂ ਮੱਤਾਂ ਨਾ ਦਿਆ ਕਰੋ ਵੀਡੀਓ ਦੇ ਵਿੱਚ ਆ ਕੇ, ਅਸੀਂ ਐਂ ਕਰ ਸਕਦੇ ਸੀ, ਐਂ ਕਰ ਸਕਦੇ ਸੀ, ਪਰ ਅਸੀਂ ਕਰਦੇ ਨਹੀਂ। ਫਿਰ ਤੁਸੀਂ ਵੀ ਕੀਤਾ ਤੇ ਫਿਰ ਤੂੰ ਜੇ ਕਮੈਂਟ ਕਰਨ ਹੀ ਲੱਗਿਆ ਸੀ, ਕੋਈ ਜਸਵੰਤ ਮਾਲ, ਪਤਾ ਨਹੀਂ ਕਿਹੜਾ ਭੈਣ ਦਾ ਖਸਮ ਜਿਹਨੇ ਮੈਨੂੰ ਮੈਸੇਜ ਕਰਿਆ ਸੀਗਾ ਵੀ ਮੈਂ ਜੁੱਤੀਆਂ ਮਾਰੂੰਗਾ। ਕਾਕਾ, ਆਪਦੇ ਵਹਿਮ 'ਚ ਨਾ ਰਹਿ ਜਾਓ ਵੀ ਜੁੱਤੀਆਂ ਇੱਕ ਕੁੜੀ ਨੂੰ ਮਾਰਨੀਆਂ ਸੌਖੀਆਂ ਹੈਗੀਆਂ ਨੇ। ਜੇ ਤੁਸੀਂ ਟਰੋਲ ਕਿਉਂ ਹੁੰਨੇ ਆ? ਕਿਉਂਕਿ ਜੇ ਤੁਸੀਂ ਐਡੇ ਹੋ ਨਾ, ਤੁਸੀਂ ਕੰਟੈਂਟ ਸੁਧਾਰੋ ਆਪਦਾ। ਵਲੌਗਰ ਤਾਂ 3600 ਫਿਰਦੇ ਆ, ਕੰਟੈਂਟ ਸੁਧਾਰੋ। ਮੀਨੂ ਸਿਰਾ ਵੀ ਖਾਣ ਦੀ ਕੁੱਤੀ ਲੋਕਾਂ ਤੋਂ ਮੰਗਦੀ ਰਹਿੰਦੀ ਆ, ਪ੍ਰਮੋਸ਼ਨਾਂ ਗਲਤ ਕਰਦੀਆਂ ਰਹਿੰਦੀਆਂ ਨੇ। ਅੱਛਾ, ਤੁਸੀਂ ਕੁਛ ਮਰਜ਼ੀ ਨੰਗੀਆਂ ਹੋ ਹੋ ਵਿਖਾਈ ਜਾਓ, ਤੇ ਜੇ ਤੁਹਾਨੂੰ ਕਿਸੇ ਨੇ ਰੋਸਟ ਕਰਤਾ, ਇਹ ਰੋਸਟ ਕਮਿਊਨਿਟੀ ਦਾ ਮਤਲਬ ਰੋਸਟਰ ਕਾਹਦੇ ਵਾਸਤੇ ਹੁੰਦੇ ਆ? ਜੇ ਤੁਸੀਂ ਵਲੌਗਰ ਚੈਨਲ ਬਣਾ ਸਕਦੇ ਆ ਨਾ, ਤਾਂ ਰੋਸਟਰ ਵੀ ਵੀਡੀਓ ਪਾ ਸਕਦੇ ਆ। ਕੋਈ ਕਿਸੇ ਦੇ ਹਾਂ ਦਮ ਨਹੀਂ ਹੁੰਦਾ ਵੀ ਤੁਸੀਂ ਇੱਕ ਚੈਨਲ ਬੰਦ ਕਰਾ ਦੋਗੇ, ਦੋ ਕਿੰਨੇ ਕੁ ਦਮ ਬੰਦ ਕਰਾ ਦੋਗੇ, ਸਾਲ ਵਿੱਚ ਦੀ ਬੰਦਾ ਫੇਰ ਗਰੋ ਕਰ ਜੂਗਾ, ਐਡਾ ਨਹੀਂ ਹੁੰਦਾ। ਹਾਂ, ਤੇ ਮੈਂ ਬਸ ਇਹ ਗੱਲ ਆਪਦੀ ਕਲੀਅਰ ਕਰਤੀ ਹੈ ਕਿ ਮੇਰੀਆਂ ਵੀਡੀਓ ਡਿਲੀਟ ਕਰਨ ਦਾ ਸਿਰਫ ਇਹੀ ਮਕਸਦ ਸੀ ਆਪਣਾ, ਕਿਉਂਕਿ ਇਹਨਾਂ ਨੇ ਸਟ੍ਰਾਈਕ ਭੇਜੀ ਸੀ, ਕਮੈਂਟ ਵੀ ਆਇਆ ਸੀ, ਕਿਸੇ ਫੇਕ ਆਈਡੀ ਤੋਂ ਕਮੈਂਟ ਆਇਆ ਸੀ, ਮੁੜ ਕੇ ਕਮੈਂਟ ਡਿਲੀਟ ਵੀ ਕਰਤੇ ਇਹਨਾਂ ਨੇ, ਮੈਨੂੰ ਉਹ ਕਮੈਂਟ ਨਹੀਂ ਸ਼ੋਅ ਹੋਏ ਮੇਰੇ ਵਲੌਗ ਵੀਡੀਓ ਦੇ ਥੱਲੇ, ਤੇ ਆਪਾਂ ਇਹਨਾਂ ਦੇ ਅਗੇਂਸਟ ਫੇਰ ਵੀਡੀਓ ਪਾਈਆਂ। ਹਾਂ, ਜੇ ਮੈਂ ਕੰਟੈਂਟ ਤੁਹਾਡਾ ਯੂਜ਼ ਕੀਤਾ ਸੀ, ਤੁਸੀਂ ਮੈਨੂੰ ਪਹਿਲਾਂ ਡਾਇਰੈਕਟ ਕਹਿੰਦੇ ਵੀ ਤੁਸੀਂ ਮੇਰੀ ਜਨਾਨੀ ਦੇ ਬਾਰੇ ਚ ਬੋਲਦੇ ਆ, ਤੂੰ ਮੈਨੂੰ ਕਮੈਂਟ ਕਰਦਾ, ਤੇ ਫੋਕੀਆਂ ਧਮਕੀਆਂ ਨਾ ਦਿਆ ਕਰੋ ਕਿਸੇ ਨੂੰ। ਜਦੋਂ ਤੂੰ ਸਟ੍ਰਾਈਕ ਮੈਨੂੰ ਮਾਰ ਹੀ ਦਿੱਤੀ ਸੀ, ਧਮਕੀ ਦੇਣ ਦਾ ਤੇਰਾ ਕੀ ਮਤਲਬ ਸੀ? ਤੂੰ ਸਟ੍ਰਾਈਕ ਮਾਰਤੀ ਸੀ, that's it. ਇਹ ਤੋਂ ਬਾਅਦ ਤਾਂ ਕੁਝ ਰਹਿ ਹੀ ਨਹੀਂ ਗਿਆ ਸੀ ਸਟ੍ਰਾਈਕ। ਹੁਣ ਮੈਂ ਤੇਰਾ ਕੰਟੈਂਟ ਨਾ ਯੂਜ਼ ਕਰਕੇ ਵੀ ਮੈਂ ਤੈਨੂੰ ਰੋਸਟ ਕਰੂੰਗੀ, ਆਪਦੀ ਜ਼ੁਬਾਨ ਦੇ ਨਾਲ ਸਾਹਮਣੇ ਆ ਕੇ ਮੈਂ ਰੋਸਟ ਕਰੂੰਗੀ ਤੁਹਾਡੀਆਂ ਫੋਟੋਆਂ ਲਾ ਕੇ। ਅੱਜ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ, ਤੇ ਇਹੀ ਆਪਣਾ ਮੇਨ ਰੀਜ਼ਨ ਸੀ ਵੀਡੀਓ ਡਿਲੀਟ ਕਰਨ ਦਾ। ਉਹ ਮੇਰੇ ਤੋਂ ਬੜੀ ਗਲਤੀ ਵੱਡੀ ਹੋ ਗਈ, ਕਿਉਂਕਿ ਮੈਨੂੰ ਨੌਲੇਜ ਨਹੀਂ ਸੀ। ਮੈਂ ਕਿਸੇ ਆਪਦੇ ਭੈਣ ਭਰਾ ਨੂੰ ਪੁੱਛਣਾ ਸੀ, ਪਰ ਮੈਨੂੰ ਨਹੀਂ ਸਮਝ ਸੀ, ਮੈਂ ਡਿਲੀਟ ਕਰਤੀਆਂ। ਤੇ ਮੇਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਤੇ ਆਪਾਂ ਇੱਕ ਨਵਾਂ ਚੈਨਲ ਹੋਰ ਵੀ ਬਣਾ ਲਿਆ, ਤੁਸੀਂ ਉਹਦੇ ਤੇ ਵੀ ਸਪੋਰਟ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।